Fruit and Vegetable Merchant Association ਦੀ ਪ੍ਰਧਾਨਗੀ ਨੂੰ ਲੈ ਕੇ ਸਰਦਾਰ ਚਰਨਜੀਤ ਸਿੰਘ ਬਤਰਾ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਵਿੱਚ ਆੜਤੀ ਭਰਾ ਨਜ਼ਰ ਆ ਰਹੇ ਨੇ। ਤੇ ਵੇਖੋ ਤੁਸੀਂ ਤਸਵੀਰਾਂ, ਬੂਥ ਲੈਵਲ ਤੇ ਜਾ ਕੇ, ਹਰ ਇੱਕ ਫੜੀ ਤੇ ਜਾ ਕੇ ਉਹਨਾਂ ਨੂੰ, ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਕਰ ਰਹੇ ਨੇ। ਪ੍ਰਧਾਨ ਜਿਹੜੇ ਪਹਿਲੋਂ ਵੀ ਕਾਫੀ ਸਮੇਂ ਤੋਂ ਪ੍ਰਧਾਨ ਚਲੇ ਆ ਰਹੇ ਨੇ, ਚਰਨਜੀਤ ਸਿੰਘ ਬਤਰਾ ਤੇ ਜਨਰਲ ਸੈਕਟਰੀ ਜਤਿੰਦਰ ਖੁਰਾਨਾ।
ਮਾਂ ਜੀ, ਕੱਲ ਇਲੈਕਸ਼ਨ ਹੈ ਸਾਡੀ Amritsar Fruit and Vegetable Merchant Association ਦੀ। ਉਹਦੇ ਵਿੱਚ ਸਾਰੇ ਜਣੇ ਤਿੰਨ ਕੈਂਡੀਡੇਟ ਆ, ਸਾਰੇ ਭਰਾ ਹੈਗੇ ਆ। ਪਿਆਰ ਨਾਲ ਇਹਨਾਂ ਨੂੰ ਕਿਹਾ ਵੀ ਕੱਲ ਨੂੰ ਇਲੈਕਸ਼ਨ ਕਰੋ, ਜਿਹੜਾ ਵੀ ਜਿੱਤੇਗਾ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਉਹਦੇ ਨਾਲ ਚੱਲਾਂਗੇ। ਜਿਹੜਾ ਵੀ ਤਿੰਨਾਂ ਚੋਂ ਜਿੱਤੇਗਾ। ਸਾਰਿਆਂ ਨੇ ਪ੍ਰਣ ਕੀਤਾ, ਸਾਰਿਆਂ ਨੂੰ ਬੇਨਤੀ ਕੀਤੀ ਵੀ ਸਾਰੇ ਇੱਕੇ ਥਾਂ ਇਕੱਠੇ ਹੋ ਗਏ ਤੇ ਆਪਣਾ ਮੰਡੀ ਦੇ ਕੰਮਾਂ ਕਾਰਾਂ ਵਾਸਤੇ ਇਕੱਠੇ ਹੋ ਕੇ ਚੱਲਣਗੇ।
ਪ੍ਰਧਾਨਗੀ ਦੀਆਂ ਵੋਟਾਂ ਨੇ ਸਬਜ਼ੀ ਫਰੂਟ ਐਸੋਸੀਏਸ਼ਨ ਦੀਆਂ, ਤੇ ਉਹਦੇ ਵਿੱਚ ਆਪਾਂ ਸਾਰੇ ਫਰੂਟ ਵਾਲੇ ਜ਼ਿਆਦਾਤਰ ਚਾਚਾ ਜੀ ਨੂੰ, ਪੱਪੂ ਚਾਚਾ ਨੂੰ ਸਪੋਰਟ ਕਰ ਰਹੇ ਹਾਂ ਤੇ ਉਹਨਾਂ ਨਾਲ ਖੜੇ ਹਾਂ। ਸੁੱਖ ਦੁੱਖ ਦੇ ਵਿੱਚ ਵੀ, ਵੋਟਾਂ ਵਿੱਚ ਵੀ, ਹਰ ਤਰ੍ਹਾਂ ਉਹਨਾਂ ਨਾਲ ਅਸੀਂ ਖੜੇ ਹਾਂ। ਤੇ ਆਪਾਂ ਚਾਹੁੰਦੇ ਹਾਂ ਕਿ ਬੜੇ ਤਰੀਕੇ ਨਾਲ, ਸ਼ਾਂਤੀਪੂਰਨ ਤਰੀਕੇ ਨਾਲ ਇਲੈਕਸ਼ਨ ਹੋਣ ਤੇ ਆਪਣਾ ਕੱਲ ਇਲੈਕਸ਼ਨ ਵੀ ਹੋਣ ਤੋਂ ਬਾਅਦ ਆਪਣਾ ਆਪ ਹੀ ਪ੍ਰਧਾਨ ਚੁਣ ਚੁਣ- ਚੁਣਿਆ ਜਾਵੇ।
ਸਿੱਧੀ ਸਪਸ਼ਟ ਗੱਲ।
ਦੁਬਾਰਾ ਬੋਲਿਓ ਜੀ।
ਪੱਪੂ ਚਾਚੇ ਨੂੰ ਸਾਰਾ ਵੋਟ ਪੈਣਾ ਜੇ ਫਰੂਟ ਸ਼ੈੱਡ ਦਾ, ਬਸ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦੇ ਸੀ। ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਉਹ ਅਸੀਂ ਪੂਰੇ ਕੀਤੇ ਆ। ਹੋਰ ਕੁਝ ਜਿਹੜੀਆਂ ਕਮੀਆਂ ਰਹਿ ਗਈਆਂ ਵਾ, ਉਹਨਾਂ ਨੂੰ ਪ੍ਰਧਾਨ ਬਣਨ ਤੋਂ ਬਾਅਦ ਉਹ ਕਮੀਆਂ ਜਿਹੜੀਆਂ ਮੰਡੀ ਦੀਆਂ ਦੂਰ ਕੀਤੀਆਂ ਜਾਣਗੀਆਂ। ਜੇ ਬਹੁਤ ਵੱਡੇ, ਜਿਵੇਂ ਉਹਨਾਂ ਦੱਸਿਆ ਵੀ ਡਿਫੈਂਸ ਦਾ ਮਸਲਾ ਵਾ, ਵੀ ਅਹ, ਉਹੋ ਜਿਹੇ ਮਸਲੇ ਨੇ, ਪਾਣੀ ਦਾ ਵਾ, ਸੀਵਰੇਜ ਦਾ ਵਾ, ਮੰਡੀ ਸਾਫ ਸਫਾਈ ਆ, ਸਾਰੇ ਇੱਕ ਮੁੱਠ ਇਕੱਠੇ ਹੋ ਕੇ ਸਾਰੇ ਅਹ, ਸਮੂਹ ਮੈਂਬਰ ਇੱਕ ਦੂਜੇ ਦਾ ਸਾਥ ਦੇਣ ਤੇ ਉਸ ਤੋਂ ਬਾਅਦ ਮੰਡੀ ਦੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਜਿੰਦਾਬਾਦ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਬਜ਼ੀ ਮੰਡੀ ਵਿੱਚ ਪ੍ਰਧਾਨਗੀ ਦੀਆਂ ਚੋਣਾਂ ਨੂੰ ਲੈ ਕੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਸਮੇਤ ਜਤਿੰਦਰ ਖੁਰਾਣਾ ਤੇ ਹੋਰ ਵੀ ਕਈ ਆੜਤੀ ਇੱਥੇ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਤੁਸੀਂ ਵੇਖ ਸਕਦੇ ਹੋ ਆੜਤੀ ਭਰਾ, ਦੁਕਾਨਦਾਰ ਤੇ ਫੜੀ ਇਹ ਪ੍ਰਧਾਨ ਚਰਨਜੀਤ ਸਿੰਘ ਬਤਰਾ ਨੂੰ ਸਮਰਥਨ ਦੇ ਰਹੇ ਨੇ ਆਪਣਾ।
ਵੋਟਾਂ ਬਾਰੇ ਅੱਛਾ ਮੇਰੇ ਵੀਰ, ਵੋਟਾਂ ਜਿਹੜੀਆਂ ਮੈਂ ਪਹਿਲੀ ਇਲੈਕਸ਼ਨ ਉੱਨੀ ਸੌ ਅਠੱਤਰ ਦੇ ਵਿੱਚ ਵੇਖੀ ਸੀ ਤੇ ਉਸ ਤੋਂ ਬਾਅਦ ਕਿੰਨੀਆਂ ਇਲੈਕਸ਼ਨਾਂ ਹੋ ਗਈਆਂ, ਛਿਆਲੀ ਸੰਤਾਲੀ ਇਲੈਕਸ਼ਨਾਂ ਹੋ ਗਈਆਂ। ਇਹ ਇਲੈਕਸ਼ਨ ਜਿਹੜੀ ਹੈ, ਇਹ ਇਲੈਕਸ਼ਨ ਨਹੀਂ ਹੁੰਦੀ, ਇਹ ਭਰਾਵਾਂ ਦਾ ਇੱਕ ਫਰੈਂਡਲੀ ਮੈਚ ਹੁੰਦਾ ਵਾ। ਜਿਹਨੂੰ ਭਰਾ ਜਿਤਾ ਦੇਣ ਉਹ ਪ੍ਰਧਾਨ ਬਣ ਜਾਂਦਾ। ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਮੈਂ ਕਿਸੇ ਦੇ ਘਰ, ਕਿਸੇ ਮੈਂਬਰ ਦੇ ਘਰ ਨਹੀਂ ਗਿਆ। ਮੈਂ ਮੈਂਬਰਾਂ ਨੂੰ ਮੰਡੀ 'ਚ ਹੀ ਮਿਲਿਆ ਤੇ ਰਿਕੁਐਸਟ ਕੀਤੀ ਹੈ ਕਿ ਮੈਨੂੰ ਇਹ ਮੌਕਾ ਦਿਓ ਕਿ ਮੈਂ ਜਿਹੜਾ ਮੰਡੀ ਦਾ ਕੰਮ ਹੈ, ਜਿਹੜਾ ਬੜੇ ਜੰਗੀ ਪੱਧਰ ਤੇ ਚੱਲ ਰਿਹਾ, ਕਿ ਜਿਹੜੇ ਮਾਲਕ ਨੇ ਉਹਨਾਂ ਦੇ ਲਾਇਸੈਂਸ ਬਣਨ, ਔਰ ਉਹ ਕਾਫੀ ਅੱਛਾ ਸੀ, ਉਹਦੇ 'ਚ ਕਾਮਯਾਬ ਵੀ ਹੋਏ ਹਾਂ, ਕਾਮਯਾਬ ਹੋਵਾਂਗੇ ਵੀ। ਬਾਕੀ ਬਾਕੀ ਰਹੀ ਗੱਲ ਆਰਮੀ ਦੀ, ਉਹ ਵੀ ਬੜੇ ਉੱਚੇ ਤੌਰ ਤੇ ਕੰਮ ਚੱਲ ਰਿਹਾ। ਮੇਰੀ ਕਰਨ ਚੋਗੜਾ ਨਾਲ ਵੀ ਗੱਲ ਹੋਈ ਹੈ, ਉਹ ਆਪਣਾ ਲਾਲ ਸਿੰਘ ਜੀ ਨਾਲ ਵੀ ਹੋਈ ਹੈ। ਇਹ ਰਾਜਨਾਥ ਜੀ ਕੋਲ ਟਾਈਮ ਵੀ ਲਿਆ, ਮਿਲ ਵੀ ਆਏ ਆ। ਫੋਟੋਆਂ ਇਸ ਕਰਕੇ ਸ਼ੇਅਰ ਨਹੀਂ ਕਰੀਦੀਆਂ ਕਿ ਇੱਕ ਵਾਰੀ ਛੇ ਵਜੇ ਅਸੀਂ ਹਨੇਰੇ ਦੇ ਵਿੱਚ ਕਰਨਲ ਨੂੰ ਸੱਦਿਆ ਇੱਥੇ, ਐਸਡੀਐਮ ਸਾਹਿਬ ਨਾਲ, ਡੀਐਮਓ ਸਾਹਿਬ ਨਾਲ, ਸੈਕਟਰੀ ਮਾਰਕੀਟ ਕਮੇਟੀ ਨਾਲ, ਪੂਰੀ ਟੀਮ ਨਾਲ, ਤੇ ਅਸੀਂ ਤੇ ਆਪਣੇ ਨੂੰ ਹਨੇਰੇ 'ਤੇ ਸੱਦਿਆ ਵੀ ਕੋਈ ਗੱਲ ਹੀ ਨਹੀਂ। ਤੇ ਛੇ ਵਜੇ ਕੇ ਕਿੰਨੇ ਮਿੰਟ ਤੇ ਕੋਈ ਸਾਡਾ ਆੜ੍ਹਤੀ ਕੋਲੋਂ ਲੰਘਿਆ, ਉਹਨੇ ਸਾਡੇ ਇੱਕ ਮੈਂਬਰ ਨੂੰ ਫੋਨ ਕਰਤਾ ਕਿ ਅੱਜ ਮੰਡੀ 'ਚ ਕਰਨਲ ਸਾਹਿਬ ਆਏ ਨੇ, ਤੇ ਅੱਧੇ ਘੰਟੇ ਬਾਅਦ ਮੈਸੇਜ ਪੈ ਗਿਆ ਜੀ ਅੱਜ ਮੰਡੀ ਦਾ ਦੌਰਾ ਕਰਨਲ ਨੇ ਕੀਤਾ, ਤੇ ਸਾਡਾ ਕੰਮ ਉੱਥੇ ਹੀ ਰੁਕ ਗਿਆ। ਇਸੇ ਕਰਕੇ ਅਸੀਂ ਆਰਮੀ ਦਾ ਕੰਮ ਜਿਹੜਾ ਕਰ ਰਹੇ ਹਾਂ, ਆਪਣੀ ਟੀਮ ਨਾਲ ਬੜਾ ਵਧੀਆ ਕਰ ਰਹੇ ਹਾਂ, ਕਿਸੇ ਨੂੰ ਦੱਸ ਨਹੀਂ ਰਹੇ, ਔਰ ਮਹਾਰਾਜ ਗੁਰੂ ਰਾਮਦਾਸ ਮਿਹਰ ਕਰੇ।